ਕਿਸੇ ਵੀ ਵੈਲਫੇਅਰ ਸਟੇਟ ਦੇ ਵਿੱਚ ਜੋ ਕਾਇਦੇ ਕਾਨੂੰਨ ਬਣਦੇ ਆ ਨਿਜ਼ਮ ਬਣਦੇ ਨੇ ਉਹ ਹਮੇਸ਼ਾ ਲੋਕਾਂ ਦੀ ਭਲਾਈ ਵਾਸਤੇ ਬਣਾਏ ਜਾਂਦੇ ਆ 2010 ਦੇ ਵਿੱਚ ਐਸਡੀਆਰਐਫ ਜਿਹੜਾ ਉਹ ਇਸਟੈਬਲਿਸ਼ ਕੀਤਾ ਗਿਆ ਉਹਦੇ ਕੁਝ ਨਿਜ਼ਮ ਬਣਾਏ ਗਏ ਤਾਂ ਕਿ ਕੁਦਰਤੀ ਆਫਤ ਦੇ ਦੌਰਾਨ ਲੋਕਾਂ ਨੂੰ ਸਹਾਇਤਾ ਜਿਹੜੀ ਉਹ ਪਹੁੰਚਾਈ ਜਾ ਸਕੇ ਲੇਕਿਨ ਅਸੀਂ ਸਾਰੇ ਜਾਣਦੇ ਆ 2010 ਅਤੇ 2025 ਦੇ ਵਿੱਚ ਵੱਡਾ ਫਰਕ ਹੈਗਾ ਅੱਜ ਬਹਿੰਦਾਈ ਤਿੰਨ ਗੁਣਾ ਵੱਧ ਚੁੱਕੀ ਆ ਉਦੋਂ ਜੇ ਡੀਜ਼ਲ ਦਾ ਜੇ 38 ਰੁਪਏ ਲੀਟਰ ਆਉਂਦਾ ਸੀ ਤੇ ਅੱਜ ਤੇ 90 ਰੁਪਏ ਪ੍ਰਤੀ ਲੀਟਰ ਆਉਂਦਾ ਹੈਗਾ ਸੋ ਇਹੀ ਕਾਰਨ ਹੈ ਕਿ ਜਦੋਂ ਇਸ ਵਾਰ ਪੰਜਾਬ ਦੇ ਵਿੱਚ ਪਿੰਕਰ ਹੜ੍ਹ ਆਏ ਜਿਸ ਨਾਲ ਵੱਡੀ ਤਬਾਹੀ ਹੋਈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਔਰ ਉਸ ਦੇ ਵਿੱਚ ਬੇਨਤੀ ਕੀਤੀ ਕਿ ਜਿਹੜੇ ਐਸਡੀਆਰਐਫ ਦੇ ਨਿਜ਼ਮ ਨੇ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਮੁਆਵਜ਼ਾ ਦੇਣ ਦੀ ਰਕਮ ਹੈਗੀ ਹੈ ਉਹ ਬਹੁਤ ਥੋੜੀ ਹੈਗੀ ਫਰ ਐਗਜ਼ਾਮਪਲ ਬਦਲ ਇੱਕ ਏਕੜ ਦਾ ਜਿਹੜਾ ਮੁਆਵਜ਼ਾ ਹੈਗਾ ਉਹ ਸਿਰਫ 8600 ਰੁਪਈਆ ਹੈ ਅੱਜ ਆਪਾਂ ਸਾਰੇ ਜਾਣਦੇ ਆ ਕਿ ਇੱਕ 8600 ਰੁਪਈਏ ਦੇ ਨਾਲ ਇੱਕ ਏਕੜ ਦੀ ਪਰਪਾਈ ਹੋ ਸਕਦੀ ਹੈ ਬਿਲਕੁਲ ਨਹੀਂ ਹੋ ਸਕਦੀ ਲੇਕਿਨ ਅਫਸੋਸ ਦੀ ਚੀਜ਼ ਦਾ ਹੈਗਾ ਕਿ ਡੇਢ ਮਹੀਨੇ ਤੇ ਹੋਣ ਨੂੰ ਹੋ ਗਿਆ ਹਾਲੇ ਤੱਕ ਉਸ ਚਿੱਠੀ ਦਾ ਜਵਾਬ ਨਹੀਂ ਆਇਆ ਬਲਕਿ ਜਦੋਂ ਪਿਛਲੀ ਦਿਨੀ ਮੁੱਖ ਮੰਤਰੀ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਮਿਲੇ ਉਸ ਤੋਂ ਬਾਅਦ ਗ੍ਰਹਿ ਮੰਤਰੀ ਸਾਹਿਬ ਨੇ ਡਿਪਾਰਟਮੈਂਟ ਵੱਲੋਂ ਜੋ ਸ਼ਾਮ ਨੂੰ ਪ੍ਰੈਸ ਰੂਟ ਜਾਰੀ ਹੋਇਆ ਉਸ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਕਿ ਜਿਹੜਾ ਮੁਆਵਜ਼ਾ ਹੈਗਾ ਉਹ ਐਸਡੀਆਰਐਫ ਦੇ ਮੌਜੂਦਾ ਨਿਯਮਾਂ ਦੇ ਮੁਤਾਬਕ ਹੀ ਦੇਣਾ ਪੈਂਦਾ ਹੈ। ਔਰ ਗਵਰਨਰ ਸਾਹਿਬ ਦਾ ਜਿਹੜਾ ਬਿਆਨ ਆਇਆ ਉਹ ਵੀ ਇਸੇ ਪਾਸੇ ਵੱਲ ਇਸ਼ਾਰਾ ਕਰਦਾ ਹੈਗਾ ਕਿ ਜਿਹੜੀ ਕੇਂਦਰ ਸਰਕਾਰ ਹੈਗੀ ਹੈ ਉਹ ਐਸਡੀਆਰਐਫ ਦੇ ਵਿੱਚ ਦੇ ਨਿਯਮਾਂ ਦੇ ਵਿੱਚ ਤਬਦੀਲੀ ਕਰਨ ਦੇ ਮੂਡ ਦੇ ਵਿੱਚ ਨਹੀਂ ਹੈ। ਇੱਕ ਵੈਲਫੇਅਰ ਸਟੇਟ ਦੇ ਵਿੱਚ ਜਿਹੜੇ ਸਰਕਾਰਾਂ ਹੁੰਦੀਆਂ ਉਹ ਲੋਕਾਂ ਦੀ ਭਲਾਈ ਵਾਸਤੇ ਹੁੰਦੀਆਂ। ਉਸ ਦੇ ਵਿੱਚ ਕੋਈ ਐਡਮਨਸਿ ਨਹੀਂ ਹੁੰਦੀ ਹੈ। ਜੇ ਅੱਜ ਦੇ ਸਮੇਂ ਦੀ ਜ਼ਰੂਰਤ ਹੈਗੀ ਹੈ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਸਾਹਿਬ ਕੋਲ ਇਹ ਮੁੱਦਾ ਉਠਾਇਆ ਹੈਗਾ ਤਾਂ ਕੇਂਦਰ ਸਰਕਾਰ ਨੂੰ ਬਿਨਾਂ ਹਿਚਕਚਾਟ ਤੋਂ ਉਸ ਨੂੰ ਮੰਨ ਲੈਣਾ ਚਾਹੀਦਾ ਹੈਗਾ ਤਾਂ ਕਿ ਸਹੀ ਮਾਇਨੇ ਦੇ ਵਿੱਚ ਜੇ ਅਸੀਂ ਲੋਕਾਂ ਦੀ ਸਹਾਇਤਾ ਕਰਨੀ ਚਾਹੁੰਦੇ ਹਾਂ ਉਹਨਾਂ ਦੀ ਸਹਾਇਤਾ ਹੋ ਸਕੇ। ਔਰ ਮਾਨ ਸਾਹਿਬ ਨੇ ਜੇ ਐਸਡੀਆਰਐਫ ਦੀ ਗੱਲ ਕੀਤੀ ਹੈ ਉਹਦੇ ਨਿਜ਼ਮਤ ਦੇ ਤਬਦੀਲੀ ਦੀ ਗੱਲ ਕੀਤੀ ਹੈਗੀ ਹੈ ਅੱਜ ਭਾਵੇਂ ਆਫਤ ਪੰਜਾਬ ਦੇ ਵਿੱਚ ਆਈ ਹੋਈ ਹੈ ਉਹ ਪੰਜਾਬ ਦੇ ਲੋਕਾਂ ਨੂੰ ਉਹਦਾ ਸਿੱਧਾ ਫਾਇਦਾ ਹੋਣਾ ਪਰ ਅਲਟੀਮੇਟਲੀ ਫਾਇਦਾ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਹੋਣਾ ਹੈ ਜਿਹੜਾ ਪੈਸਾ ਵੀ ਉਹ ਹਿੰਦੁਸਤਾਨ ਦੇ ਟੈਕਸ ਪੇਅਰ ਦਾ ਹੀ ਪੈਸਾ ਹੈਗਾ ਪੰਜਾਬ ਹਿੰਦੁਸਤਾਨ ਦੇ ਲੋਕਾਂ ਦਾ ਹੀ ਪੈਸਾ ਹੈਗਾ ਔਰ ਲੋਕ ਭਲਾਈ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਲੋਕ ਹਿੱਤਾਂ ਦੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੇ ਲੋਕਾਂ ਦਾ ਖਿਆਲ ਰੱਖਣਾ ਹੁੰਦਾ ਹੈ ਅਸੀਂ ਤੇ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਸਰਕਾਰ ਨੂੰ गुजारिश ਕਰਦੇ ਆ ਕਿ ਨਿਯਮਾਂ ਦੇ ਵਿੱਚ ਤਬਦੀਲੀ ਦੀ ਜ਼ਰੂਰਤ ਹੈ ਮਹਿੰਗਾਈ ਬਹੁਤ ਵੱਧ ਚੁੱਕੀ ਹੈ ਕਿ ਇਹ ਜੋ ਨਿਜ਼ਮ ਅੱਜ ਤੋਂ 15 ਸਾਲ ਪਹਿਲੇ ਬਣੇ ਸੀ ਅੱਜ ਉਹਨਾਂ ਦੇ ਨਾਲ ਗੁਜ਼ਾਰਾ ਨਹੀਂ ਚੱਲਦਾ